ਅੱਜ ਉਸ ਬਾਬੇ ਨੂੰ ਤੁਹਾਡੇ ਕੈਮਰੇ ਮੂਹਰੇ ਲੈ ਕੇ ਆਵਾਂਗੇ, ਤੁਹਾਡੇ ਮੂਹਰੇ ਲੈ ਕੇ ਆਵਾਂਗੇ, ਜਿਸ ਬਾਬੇ ਨੇ ਪਿੰਡ ਦੀ ਇੱਕ ਜਨਾਨੀ ਨੂੰ ਕੱਢ ਕੇ ਲੈ ਗਿਆ, ਉਸ ਨੂੰ ਆਪਣੇ ਡੇਰੇ ਦੇ ਵਿੱਚ ਰੱਖ ਰਿਹਾ, ਫਿਰ ਉੱਤੋਂ ਕਹਿ ਰਿਹਾ ਵੀ ਮੇਰਾ ਕੀ ਕਰ ਲਓਗੇ। ਲੋਕਾਂ ਨੂੰ ਕਹਿ ਰਿਹਾ, ਉਹਦੀ ਘਰ ਵਾਲੇ ਨੂੰ ਕਹਿ ਰਿਹਾ, ਉਹਦੇ ਜਵਾਕਾਂ ਨੂੰ ਕਹਿ ਰਿਹਾ ਵੀ ਤੁਸੀਂ ਮੇਰਾ ਕੀ ਕਰ ਲਓਗੇ, ਮੈਂ ਤਾਂ ਇਹ ਕਰੂੰਗਾ, ਇਹ ਮੇਰੇ ਕੋਲ ਨਾ ਆਉਣ ਤੇ ਮੈਂ ਕੁਛ ਨਹੀਂ ਕਹਿੰਦਾ, ਪਰ ਇਹ ਜਨਾਨੀਆਂ ਮੇਰੇ ਕੋਲ ਆਪ ਚੱਲ ਕੇ ਆਉਂਦੀਆਂ, ਆਪ ਮੈਨੂੰ ਕਹਿੰਦੀਆਂ ਵੀ ਮੈਂ ਤੇਰੇ ਨਾਲ ਉਹ ਚੀਜ਼ ਕਰਨੀ ਹੈ ਜਿਹੜੀ ਲੋਕਾਂ ਸਾਹਮਣੇ ਮੈਂ ਕਹਿਣਾ ਨਹੀਂ ਚਾਹੁੰਦਾ। ਅੱਜ ਦੀ ਕਹਾਣੀ ਤੁਹਾਡੇ ਕੋਲ ਜਿਹੜੀ ਮੈਂ ਲੈ ਕੇ ਆਇਆ, ਉਸ ਬਾਬੇ ਨੂੰ ਕੈਮਰੇ ਮੂਹਰੇ ਲੈ ਕੇ ਆਉਂਗਾ। ਅੱਜ ਉਸ ਬਾਬੇ ਨੂੰ ਇਹ ਸਵਾਲ ਵੀ ਪੁੱਛਿਆ ਜਾਊਗਾ, ਜਿਹੜੇ ਹੜ੍ਹ ਚੱਲ ਰਹੇ ਨੇ ਪੰਜਾਬ ਦੇ ਵਿੱਚ, ਉਹਨਾਂ ਨੂੰ ਕਿਉਂ ਨਹੀਂ ਰੋਕਦਾ ਅੱਜ ਬਾਬਾ? ਕਿੱਥੇ ਉਹ ਕਿਹੜੀ ਖੁੱਡ ਦੇ ਵਿੱਚ ਹੁਣ ਵੜੇ ਹੋ ਤੁਸੀਂ? ਅੱਜ ਕਹਾਣੀ ਤੁਹਾਡੇ ਕੋਲ ਮੈਂ ਜਿਹੜੀ ਲੈ ਕੇ ਆਉਣਾ, ਉਸ ਵੀਡੀਓ ਨੂੰ ਧਿਆਨ ਨਾਲ ਤੁਸੀਂ ਵੇਖ ਲਿਓ। ਤੁਹਾਡੇ ਨਾਲ ਵੀ ਇਦਾਂ ਦਾ ਹੋ ਸਕਦਾ, ਤੁਹਾਡੀਆਂ ਜਨਾਨੀਆਂ ਵੀ ਉਸ ਬਾਬਿਆਂ ਕੋਲ ਜਾਂਦੀਆਂ ਹੋਣਗੀਆਂ, ਤੇ ਬਚ ਕੇ ਰਹੋ। ਅੱਜ ਦੀ ਕਹਾਣੀ ਤੁਹਾਡੇ ਕੋਲ ਜਿਹੜੀ ਮੈਂ ਲੈ ਕੇ ਆਇਆ, ਧਿਆਨ ਨਾਲ ਵੇਖ ਲਿਓ। ਆਇਓ ਮਾੜਾ ਖਿੱਚ ਕੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਅੱਜ ਜਿਹੜੀ ਤੁਹਾਡੇ ਕੋਲ ਕਹਾਣੀ ਲੈ ਕੇ ਆਇਆ ਮੈਂ, ਇੱਕ ਬਾਬਾ, ਅੱਜ ਜਿਹੜਾ ਟਾਈਮ ਚੱਲ ਰਿਹਾ ਹੜ੍ਹਾਂ ਦਾ, ਇਹਨਾਂ ਦੇ ਵਿੱਚ ਕਹਿੰਦੇ ਹੁੰਦੇ ਪਹਿਲਾਂ ਇੱਟ ਚੱਕੇ ਤੋਂ ਟੈਂਪੂ ਨਿਕਲਦਾ ਹੁੰਦਾ ਸੀ, ਅੱਜ ਇੱਟ ਚੱਕੇ ਤੋਂ ਬਾਬਾ ਨਿਕਲਦਾ। ਇਹ ਅੱਜ ਆਪਣੇ ਕੋਲ ਕਰਨੀ ਧਰਨੀ ਵਾਲੇ ਬਾਬੇ ਖੜ੍ਹੇ ਆ, ਜਿਹੜੇ ਕਹਿੰਦੇ ਆ ਵੀ ਅਸੀਂ ਐਂ ਕਰ ਦਾਂਗੇ, ਫਲਾਨਾ ਧਮਕਾ ਕਰ ਦਾਂਗੇ, ਤੁਹਾਡੇ ਹਰ ਇੱਕ ਕਰਮ ਨੂੰ ਪੂਰਾ ਕਰ ਦਾਂਗੇ, ਤੁਹਾਡੇ ਇੱਦਾਂ ਕਰ ਦਾਂਗੇ, ਤੁਹਾਡਾ ਫਲਾਨਾ ਧਮਕਾ ਕਰ ਦਾਂਗੇ। ਇਹ ਉਹ ਬਾਬੇ ਹੁੰਦੇ ਆ। ਅੱਜ ਜਿਹੜੇ ਬਾਬਾ ਤੁਹਾਡੇ ਕੋਲ ਮੈਂ ਲੈ ਕੇ ਆਇਆ, ਇਹ ਬਾਬੇ ਨੇ ਕੀ ਕੰਮ ਕੀਤਾ ਪਤਾ ਤੁਸੀਂ? ਪਿੰਡ ਦੇ ਵਿੱਚ ਇੱਕ ਜਨਾਨੀ ਨੂੰ ਕੱਢ ਕੇ ਲੈ ਗਿਆ, ਜਿਹਦੇ ਕਰਕੇ ਅੱਜ ਇਹ ਬਾਬਾ ਕੈਮਰੇ ਮੂਹਰੇ ਆ ਰਿਹਾ, ਕਹਿੰਦਾ ਮੈਂ ਨਹੀਂ ਕੱਢਿਆ, ਮੈਨੂੰ ਪਿਆਰ ਕਰਦੀ ਸੀ ਤਾਂ ਕਰਕੇ ਇਹ ਸਾਰਾ ਕੁਝ ਹੋਇਆ। ਅੱਜ ਬਾਬੇ ਨਾਲ ਗੱਲਬਾਤ ਕਰਾਂਗੇ, ਗੱਲਬਾਤ ਕਰਦੇ ਕਰਦੇ ਹੋਰਾਂ ਗੱਲਾਂ ਬਾਰੇ ਵੀ ਗੱਲ ਟੌਪਿਕ 'ਤੇ ਗੱਲ ਕਰਾਂਗੇ ਵੀ ਤੁਸੀਂ ਜਿਹੜਾ ਕੰਮ ਕੀਤਾ ਇਹ ਬਾਬਿਆਂ ਲਈ ਚੰਗਾ ਜਾਂ ਮਾੜਾ। ਬਾਬਾ ਜੀ, ਕੀ ਹਾਲ ਚਾਲ?
ਠੀਕ ਹੈ ਜੀ।
ਜਿਹੜਾ ਪਿੰਡ ਦੇ ਵਿੱਚ ਤੁਸੀਂ ਕੰਮ ਕੀਤਾ, ਕਿਸੇ ਕੁੜੀ ਨੂੰ ਕੱਢ ਕੇ ਲੈ ਗਏ ਹੋ, ਕਿਸੇ ਬੁੜੀ ਨੂੰ ਕੱਢ ਕੇ ਲੈ ਗਏ ਹੋ, ਕਿਸੇ ਜਨਾਨੀ ਨੂੰ ਕੱਢ ਕੇ ਲੈ ਗਏ, ਕਿਸੇ ਦੀ ਮਾਂ ਸੀ, ਕਿਸੇ ਦੀ ਧੀ ਸੀ, ਕਿਸੇ ਦੀ ਭੈਣ ਸੀ, ਕਿਸੇ ਦੀ ਭੂਆ ਸੀ, ਕਿਸੇ ਦੀ ਚਾਚੀ ਸੀ, ਕਿਸੇ ਦੀ ਤਾਈ ਸੀ, ਜਿਹੜਾ ਕੰਮ ਕੀਤਾ ਤੁਸੀਂ ਚੰਗਾ ਕੀਤਾ?
ਚੰਗਾ ਤਾਂ ਹੈਗਾ ਹੀ ਹੈ, ਸਾਡੇ ਲਈ ਤਾਂ ਚੰਗਾ ਹੀ ਹੈ ਜਿਹੜਾ ਸਾਡਾ ਘਰ ਵਸਿਆ।
ਹੂੰ
ਅਤੇ ਜਿਹੜੀ ਕਿਸੇ ਦੀ ਤੁਸੀਂ ਗੱਲ ਕਰਦੇ, ਕਿਸੇ ਦੀ ਨੂੰਹ ਸੀ, ਕਿਸੇ ਦੀ ਧੀ ਸੀ, ਕਿਸੇ ਦੀ ਭੈਣ ਸੀ, ਕਿਸੇ ਦੀ ਮਾਂ ਸੀ, ਉਹ ਤਾਂ ਹੁਣ ਉਹਨੇ ਸੋਚਣਾ ਸੀਗਾ।
ਹੂੰ
ਬਾਬੇ ਨੇ ਤਾਂ ਪਿਆਰ ਕੀਤਾ, ਇੱਕ ਪਿਆਰ ਕੀਤਾ, ਪਿਆਰ ਦੇ ਵਿੱਚ ਅਸੀਂ।
ਹੂੰ ਆ ਪੱਖੀ ਜਿਹੜੀ ਤੁਸੀਂ ਹੱਥ 'ਚ ਫੜੀ ਹੋਈ ਹੈ, ਇਹ ਕਾਹਦੇ ਲਈ ਫੜੀ ਹੋਈ ਹੈ?
ਇਹ ਸਾਨੂੰ ਗਰਮੀ ਜ਼ਿਆਦਾ ਲੱਗਦੀ ਸੀ ਤਾਂ ਪੱਖੀ ਵਾਲੇ ਬਾਬਾ ਵੱਜਦੇ ਆ।
ਹੂੰ ਪੱਖੇ ਵਾਲੇ ਬਾਬੇ।
ਹਾਂ,
ਅੱਛਾ ਬਾਬਾ, ਜਿਹੜਾ ਤੁਸੀਂ ਇਹ ਕੰਮ ਕੀਤਾ, ਕੁੜੀ ਲੈ ਕੇ ਗਏ ਹੋ ਕੱਢ ਕੇ, ਕਿ ਕਿੰਨੇ ਕੁ ਸਾਲ ਦੀ ਕੁੜੀ ਸੀ ਜਿਹੜੀ ਨੂੰ ਕੱਢ ਕੇ ਲੈ ਗਏ ਹੋ?
35 ਸਾਲ ਦੀ ਸੀ।
35 ਸਾਲ ਦੀ। ਤੇ ਤੁਹਾਡੀ ਉਮਰ ਕਿੰਨੀ ਹੋ ਗਈ?
ਮੇਰੀ ਵੀ 34, 33, 34 ਸਾਲ ਦੀ।
ਬਾਬਾ, ਸ਼ਰਮ ਨਹੀਂ ਆਉਂਦੀ ਮਾੜੀ ਮੋਟੀ ਵੀ?
ਕਿਉਂ, ਸ਼ਰਮ ਕਾਹਦੀ? ਸ਼ਰਮ
ਤੇ ਬਾਬੇ ਦਾ ਲੋਕਾਂ ਨੂੰ ਦੱਸਦੇ ਹੁੰਦੇ ਵੀ ਇਹ ਆਹ ਪੁੰਨ ਕਰੋ, ਆਹ ਕਰਮ ਕਰੋ, ਤੇ ਜਿਹੜਾ ਤੂੰ ਕੰਮ ਕੀਤਾ ਇਹ ਕਿਹੜਾ ਸੀਗਾ?
ਬਾਬੇ ਜਿਹੜਾ ਪੁੰਨ ਧਰਮ, ਜਿਹੜਾ ਪੁੰਨ ਕਰੋ, ਸਭ ਕੁਛ ਕਰੋ।
ਹੂੰ ਹੂੰ
ਮੈਂ ਤੁਹਾਨੂੰ ਦੱਸਦਾ, ਬਾਬੇ ਕਹਿੰਦੇ ਪਿਆਰ ਵੀ ਵੰਡੋ।
ਹੂੰ
ਜਿਹੜਾ ਬੰਦਾ ਪਿਆਰ ਵੰਡਦਾ, ਆਪਾਂ ਉਹਨੂੰ ਠੁਕਰਾਉਣੇ ਆ, ਫਿਰ ਉਹਦੇ ਲਈ ਚੰਗੀ ਗੱਲ ਥੋੜ੍ਹਾ।
ਹੂੰ
ਉਹ ਮੈਨੂੰ ਪਿਆਰ ਵੰਡਣ ਲੱਗ ਗਈ ਅਤੇ ਅਸੀਂ ਇਸ ਨੂੰ ਪਿਆਰ ਆਪਦਾ ਉਹ ਤੋਂ ਲੈ ਲਿਆ, ਠੀਕ ਆ, ਅਸੀਂ ਆਪਦਾ ਪਿਆਰ 'ਚ ਹੋ ਗਏ। ਬਸ ਉਹ ਤੋਂ ਬਾਅਦ ਉਹ ਮੇਰੀ ਕਮਜ਼ੋਰੀ ਬਣ ਗਈ, ਉਹ ਮੈਂ ਉਹਦੀ ਬਣ ਗਿਆ। ਅਸੀਂ ਇੱਕ ਦੂਜੇ ਬਿਨਾਂ ਰਹਿ ਨਹੀਂ ਸਕਦੇ ਸੀ, ਕਰੀਏ ਕੀ ਹੁਣ ਫਿਰ?
ਇੱਕ ਬਾਬਾ ਮੈਂ ਤੈਨੂੰ ਗੱਲ ਪੁੱਛਣਾ ਚਾਹੁੰਦਾ, ਜਦੋਂ ਜਨਾਨੀ ਘਰੇ ਕੰਮ ਕਰਦੀ ਹੈ ਨਾ ਤਾਂ ਉਹ ਕਹਿੰਦੀ ਹੈ ਮੇਰੀ ਪਾਸਾ ਦੁਖਦਾ, ਮੇਰੀ ਲੱਤ ਦੁਖਦੀ ਹੈ, ਕਦੇ ਮੇਰੀ ਮੋਢਾ ਦੁਖਦਾ, ਤੇ ਜਦੋਂ ਤੁਹਾਡੇ ਕੋਲ ਆਉਣਾ ਹੁੰਦਾ ਤੇ ਉਦੋਂ ਤਾਂ ਬੜਾ ਸੁਰਖੀ ਪਾਊਡਰ ਲਾ ਕੇ ਮਿੰਨੀ ਬੱਸ ਤੇ ਚੜ੍ਹ ਕੇ ਵੱਡੀ PRTC ਬੱਸ ਤੇ ਬਹਿ ਕੇ ਆ ਜਾਂਦੀਆਂ, ਆਧਾਰ ਕਾਰਡ ਚੱਕ ਕੇ ਮਿੰਟ 'ਚ ਤੇਰੇ ਕੋਲ ਵੱਜਦੀਆਂ, ਉਦੋਂ ਕੁਛ ਦੁਖਦਾ ਨਹੀਂ ਇਹਨਾਂ ਦਾ।
ਸਾਡੇ ਕੋਲ ਬਈ ਬੂਟ ਕੋਈ ਉਹੋ ਜਿਹੀ ਆ ਬੱਚਾ, ਸਾਡੇ ਕੋਲੇ ਬੂਟੀ ਆ ਨਾ ਜਿਹੜੀ ਇਹ, ਉਹ ਇਹੋ ਜਿਹੀ ਕੋਈ ਹੈ, ਜਦੋਂ ਸਾਡੇ ਆ ਕੇ ਦਰ 'ਤੇ ਖੜ੍ਹਦੀਆਂ ਬਸ ਉਹਨਾਂ ਨੂੰ ਉਹ ਚੀਜ਼ ਦਾ ਨਸ਼ਾ ਹੋ ਜਾਂਦਾ, ਫਿਰ ਤਾਂ ਉਹਨਾਂ ਨੂੰ ਐਂ ਹੁੰਦਾ ਭੱਜੀਆਂ ਫਿਰ ਗਏ ਅਸੀਂ।
ਹੂੰ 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 ਹੂੰ
ਹਾਂ, ਘਰੇ ਜਿਹੜਾ ਕੁਛ ਮਰਜ਼ੀ ਦੁਖੀ ਜਾਵੇ, ਇੱਥੇ ਨਹੀਂ ਆ ਕੇ ਦੁਖਦਾ। ਇੱਥੇ ਤਾਂ ਇਹਨਾਂ ਨੂੰ ਐਂ ਹੁੰਦਾ ਵੀ ਇਹ 7 ਬੁੜੀਆਂ ਆ ਗਈਆਂ ਜਾਂ 6 ਆ ਗਈਆਂ, ਉਹ ਐਂ ਹੁੰਦਾ ਵੀ ਇੱਕ ਦੂਜੇ ਦੇ ਮੋਹ ਦੀ ਉਹ ਬਾਬੇ ਦੀ ਸੇਵਾ ਕਰ ਗਿਆ ਸੀ।
ਹੂੰ
ਘਰੇ ਜਿਹੜਾ ਕੁਛ ਮਰਜ਼ੀ ਹੈ, ਭਲਾ ਉਹਦੀ ਸੱਸ ਨਾਲ ਲੜੀ ਜਾਣ, ਭਲਾ ਘਰ ਵਾਲੇ ਨਾਲ ਲੜੀ ਜਾਣ, ਭਲਾ ਮਾਂ ਪਿਓ ਨਾਲ ਲੜੀ ਜਾਣ, ਇੱਥੇ ਬਾਬਿਆਂ ਨੂੰ ਪੂਰਾ ਮਾਣ ਸਤਿਕਾਰ ਕਰਦੇ।
ਹੂੰ। ਤੇ ਇੱਕ ਬਾਬਾ ਤੁਹਾਡੇ ਨਾ ਇੱਕ ਪਰੰਪਰਾ ਬਹੁਤ ਜ਼ਿਆਦਾ ਹੁੰਦੀ ਹੈ ਤੇ ਸਿਰ ਤੁਸੀਂ ਬਹੁਤ ਘੁਮਾਉਂਦੇ ਹੋ, ਸਿਰ ਘੁਮਾਉਣ ਦੇ ਨਾਲ ਕੀ ਹੁੰਦਾ?
ਸਿਰ ਘੁਮਾਉਣ ਦੇ ਨਾਲ ਸਾਡੇ ਸਿਰ ਨੂੰ ਹਵਾ ਵੱਜਦੀ ਰਹਿੰਦੀ ਆ ਅਤੇ ਜਿਹੜਾ ਕੋਈ ਮਾੜਾ ਮੋਟਾ ਕੋਈ ਹੁੰਦਾ ਸਿਰ ਦੇ ਵਿੱਚ ਕੋਈ ਕੀੜਾ, ਉਹ ਨਿਕਲਦਾ ਰਹਿੰਦਾ।
ਹੂੰ। ਤੇ ਨਾਲੇ ਤੁਸੀਂ ਕਹਿੰਦੇ ਹੋ ਵੀ ਅੱਜ ਉਹ ਆਇਓ ਜਿਹਨੇ ਘਰ ਦੇ ਵਿੱਚ ਚਿੱਟਾ ਮੁੰਡਾ ਲਾਉਂਦਾ, ਤੰਗ ਕਰਦਾ ਬੁੜੀਆਂ ਨੂੰ, ਤੁਹਾਡੇ ਘਰ ਦੇ ਵਿੱਚ ਟੂਣਾ ਸੱਟ ਗਿਆ, ਕੋਈ ਖੂਨ ਦੇ ਛਿੱਟੇ ਮਾਰ ਗਿਆ, ਕੋਈ ਆਹ ਕਰ ਗਿਆ, ਫਲਾਣਾ ਧਮਕਾ ਕਰ ਗਿਆ, ਇਹ ਚੀਜ਼ਾਂ ਕਿਉਂ ਬੋਲਦੇ ਹੁੰਦੇ? ਇਹ ਚੀਜ਼ਾਂ ਤੁਹਾਡੇ ਵਿੱਚ ਕਿਵੇਂ ਆ ਜਾਂਦੀਆਂ? ਤੁਹਾਨੂੰ ਕਿਵੇਂ ਪਤਾ ਲੱਗ ਜਾਂਦਾ ਲੋਕਾਂ ਦੇ ਘਰ ਦੇ ਵਿੱਚ ਜਿਵੇਂ ਉਹ ਮੁੰਡੇ ਨੇ ਪੈਸੇ ਲਾਏ ਆ ਤੇ ਉਹਨਾਂ ਦੇ ਘਰ ਦੇ ਵਿੱਚ ਕਿਵੇਂ ਪਤਾ ਲੱਗ ਜਾਂਦਾ ਵੀ ਇਹ ਮੁੰਡੇ ਨੇ ਵੀ ਮੱਥਾ ਟੇਕਿਆ ਤੇ ਇਸ ਬੰਦੇ ਨੇ ਪੁੱਛਣਾ ਮੇਰੇ ਬਾਰੇ, ਵੀ ਉਹਦੇ ਬਾਰੇ ਤੈਨੂੰ ਕਿਵੇਂ ਪਤਾ ਲੱਗ ਜਾਂਦਾ ਬਾਬਾ?
ਪਤਾ ਚੱਕਰ ਕੀ ਆ, ਅੱਜ ਦੇ ਟਾਈਮ 'ਚ ਕਲਯੁੱਗ, ਅੱਜ ਦੇ ਟਾਈਮ 'ਤੇ 6-7 ਚੀਜ਼ਾਂ ਹੀ ਆ। ਕੋਈ ਔਲਾਦ ਵੱਲੋਂ ਦੁਖੀ ਹੈ, ਕੋਈ ਪੈਸੇ ਵੱਲੋਂ ਦੁਖੀ ਹੈ, ਕੋਈ ਨੂੰਹ ਪੁੱਤ ਵੱਲੋਂ ਦੁਖੀ ਹੈ, ਕੋਈ ਕਿਵੇਂ ਦੁਖੀ ਹੈ ਨਾ।
ਹੂੰ ਹੂੰ
ਉਹ ਤੇਰੇ ਕੋਲ ਜਦੋਂ 100 ਬੰਦਾ ਆ ਗਿਆ, ਤੂੰ ਮੰਨ ਲਾ ਬਾਜ ਮਾਰਤੀ, ਘਰ ਦੀ ਗੱਲ ਕਰ ਲਈ, ਚਿੱਟੇ ਵਾਲੀ ਗੱਲ ਕਰ ਲਈ, ਉੱਥੋਂ ਜਿਹੜਾ ਉੱਠੂਗਾ ਹੀ ਉੱਠੂਗਾ, ਜਾਂ ਕਿਸੇ ਦੇ ਔਲਾਦ ਨਹੀਂ ਹੁੰਦੀ ਉਹ ਵੀ ਉੱਠੂਗਾ।
ਹੂੰ ਹੂੰ। ਅੱਛਾ ਬਾਬਾ, ਜਿਹੜਾ ਤੈਨੂੰ ਇਸ਼ਕ ਹੋਇਆ ਸੀ ਇਸ ਕੁੜੀ ਨੂੰ ਜਿਹਨੂੰ ਕੱਢ ਕੇ ਲੈ ਗਿਆ, ਉਹਦੀ ਗੱਲਬਾਤ ਕਿਵੇਂ ਹੋਈ ਸੀ? ਇਹ ਚੀਜ਼ ਕਿਵੇਂ ਚੱਲਦੀ ਹੈ? ਇਹ ਤੁਹਾਡੇ ਨਾਲ ਗੱਲਬਾਤ ਕਿਵੇਂ ਹੁੰਦੀ ਆ? ਤੁਸੀਂ ਉਹਨੂੰ ਕੱਢ ਕੇ ਲੈ ਗਏ ਨੇ, ਬਾਅਦ ਵਿੱਚ ਤੁਹਾਡੇ ਕਹਿੰਦੇ ਪੰਚਾਇਤ ਵੀ ਹੁੰਦੀ ਹੈ, ਫਿਰ ਗੱਲਬਾਤ ਕੀ ਹੁੰਦੀ ਹੈ? ਤੁਹਾਡੇ ਡੇਰੇ 'ਤੇ ਵੀ ਕਬਜ਼ਾ ਹੁੰਦਾ, ਤੁਹਾਡੇ ਡੇਰੇ 'ਤੇ ਵੀ ਲੋਕ ਆਉਂਦੇ ਆ ਚੜ੍ਹ ਕੇ, ਫਿਰ ਗੱਲਬਾਤ ਉਹ ਕਿਵੇਂ ਨਿਕਲਦੀ ਹੈ? ਕੀ ਗੱਲਬਾਤ ਕਿਵੇਂ ਬਣਦੀ ਆ ਉਹ?
ਗੱਲਬਾਤ ਇਹ ਹੁੰਦੀ ਹੈ, ਸਾਡੇ ਨਾਲ ਦੇ ਪਿੰਡ ਦੀ, ਉਹ ਨਾਲ ਦੇ ਪਿੰਡ ਦੀ ਸੀਗੀ ਬੀਬੀ, ਉਹ ਆਉਣ ਲੱਗ ਗਈ।
ਹੂੰ
ਜਦੋਂ ਆਉਣ ਲੱਗ ਗਈ ਅਤੇ ਉਹ 5-6 ਮਹੀਨੇ ਤਾਂ ਰਹੀ ਮੇਰੇ ਕੋਲ, ਜਾਣੀ ਕਿ ਸੁਬਾਹ ਹੀ ਆਇਆ ਕਰੇ ਅਤੇ ਸ਼ਾਮ ਨੂੰ ਜਾਇਆ ਕਰੇ, ਹੈ ਨਾ।
ਹੂੰ। ਆ ਬਾਬਾ ਸਿਰ 'ਤੇ ਹੱਥ ਮਾਰੀ ਮਾਰੀ ਵਾਰੀ ਸਿਰ 'ਤੇ ਹੱਥ ਰੱਖ ਦੇਣਾ ਕੀ ਚੀਜ਼ ਹੈ ਇਹ?
ਇਹ ਸਾਨੂੰ ਇੱਥੋਂ ਮਾੜੀ ਮੋਟੀ ਸ਼ਕਤੀ ਮਿਲਦੀ ਹੈ।
ਅੱਛਾ, ਸਿਰ ਤੋਂ ਸ਼ਕਤੀ ਮਿਲਦੀ ਹੈ।
ਹਾਂ, ਜਦੋਂ ਬੀਬਾ ਆਉਣ ਲੱਗ ਗਈ ਉਹ ਅਤੇ ਉਹ ਬੜਾ ਨੇੜੇ ਹੋਣ ਲੱਗ ਗਈ, ਹੈ ਨਾ।
ਹੂੰ ਹੂੰ ਹੂੰ
ਅਸੀਂ ਬਹੁਤ ਕਿਹਾ, ਮੈਂ ਕਿਹਾ ਬਾਬਿਆਂ ਨੂੰ ਤੁਸੀਂ ਇੰਨਾ ਬੀਬਾ ਨੇੜੇ ਨਹੀਂ ਹੋਈਦਾ ਹੁੰਦਾ।
ਹੂੰ
ਉਹ ਕਹਿੰਦੇ ਨਹੀਂ ਬਾਬਾ ਜੀ, ਤੁਸੀਂ ਮੈਨੂੰ ਲੱਗਦੇ ਹੀ ਵਧੀਆ, ਹੈ ਨਾ।
ਹੂੰ।
ਅਤੇ ਮੁੜ ਕੇ ਚਲੋ ਉਹ 6 ਮਹੀਨੇ ਬਾਅਦ ਫੇਰ ਰਹਿਣ ਲੱਗ ਗਈ।
ਤੁਹਾਨੂੰ ਵੀ ਵਧੀਆ ਲੱਗਦੀ ਸੀ ਉਹ?
ਹਾਂ ਬਈ, ਬਾਬਿਆਂ ਨੂੰ ਤਾਂ ਵਧੀਆ ਲੱਗਣੀ ਸੀ ਬਈ ਜਦੋਂ ਸਾਨੂੰ ਉਹ ਕਰਦੀ ਸੀ ਉਹ।
ਹੂੰ ਹੂੰ
ਅਤੇ ਜਦੋਂ ਬਾਬਿਆਂ ਦੇ ਨੇੜੇ ਹੋਣ ਲੱਗ ਗਈ ਪੂਰਾ ਅਤੇ ਅਸੀਂ ਵੀ ਨੇੜੇ ਹੋਣ ਲੱਗ ਗਏ, ਫਿਰ ਇੱਥੇ ਰਾਤ ਰਹਿਣ ਲੱਗ ਗਈ।
ਹੂੰ
ਅਤੇ ਫਿਰ ਮੈਂ ਪੁੱਛਿਆ, ਮੈਂ ਕਿਹਾ ਬੀਬਾ ਵੀ ਤੂੰ ਇੱਥੇ ਰਾਤਾਂ ਰਹਿੰਦੀ ਆ ਜਾਂ ਦਿਨੇ ਇੰਨਾ ਇੰਨਾ ਟਾਈਮ ਰਹਿੰਦੀ ਆ, ਤੇਰੇ ਘਰੇ ਕੌਣ ਕੌਣ ਆ?
ਹੂੰ ਹੂੰ
ਉਹ ਕਹਿੰਦੀ ਬਾਬਾ ਜੀ ਮੇਰੇ ਘਰੇ ਤਾਂ ਮੇਰਾ ਘਰ ਵਾਲਾ, ਉਹ ਤੋਂ ਦੁਖੀ ਹੋ ਕੇ ਤਾਂ ਮੈਂ ਇੱਥੇ ਆਉਂਦੀ ਹਾਂ।
ਹੂੰ
ਫਿਰ ਸਾਨੂੰ ਮੈਂ ਕਿਹਾ ਵੀ ਤੂੰ ਬਾਬਾ ਬੀਬਾ ਫਿਰ ਪਿਆਰ ਦੀ ਭੁੱਖੀ ਲੱਗਦੀ ਆ।
ਹੂੰ
ਕਹਿੰਦੀ ਪਿਆਰ ਤਾਂ ਮੈਨੂੰ ਚਾਹੀਦਾ ਹੀ ਚਾਹੀਦਾ।
ਹੂੰ
ਫਿਰ ਮੈਂ ਕਿਹਾ ਕੋਈ ਨਹੀਂ। ਫਿਰ ਸਾਡਾ ਸਾਲ ਬਾਅਦ ਸਾਡੀ ਗੱਲਬਾਤ ਹੋਣ ਲੱਗ ਗਈ।
ਹੂੰ ਹੂੰ
ਫਿਰ ਤਾਂ ਉਹ ਹਫ਼ਤਾ ਹਫ਼ਤਾ ਰਹਿੰਦੀ ਸੀ ਇੱਥੇ, ਮੈਂ ਇੱਕ ਦਿਹਾੜੀ ਇੱਕ ਉੱਥੇ ਜਾ ਆਉਂਦੀ ਸੀ ਪਿੰਡ।
ਹੂੰ
ਬਸ ਸਾਡਾ ਵਧੀਆ ਪਿਆਰ ਚੱਲਿਆ। ਫਿਰ ਉਹ ਕਹਿੰਦੀ ਮੈਂ ਬਾਬਾ ਜੀ ਰਹਿਣਾ ਤੁਹਾਡੇ ਕੋਲੇ ਆ।
ਹੂੰ ਹੂੰ।
ਫਿਰ ਮੈਂ ਕਿਹਾ ਵੀ ਰਹਿ ਪਓ, ਆ ਜਾਓ, ਕੋਈ ਨਹੀਂ।
ਅੱਛਾ, ਹੁਣ ਬਾਬਾ ਜਦੋਂ ਉਹਨੂੰ ਕੱਢ ਕੇ ਲਿਆਇਆ, ਉਹ ਕਿਵੇਂ ਪਲਾਨ ਬਣਦਾ ਵੀ ਜਿਵੇਂ ਤੂੰ ਉਹਨੂੰ ਲੈ ਕੇ ਆਇਆ ਸੀਗਾ ਕਿ ਆਪ ਹੀ ਭੱਜੇ ਆਉਂਦੇ ਹੋ, ਕੀ ਸਿਸਟਮ ਕਿਵੇਂ ਬਣਦਾ ਉਹ ਵੀ ਉਹ ਤਾਂ ਵਿਆਹ ਹੋਇਆ ਸੀ ਬੁੜੀ ਦਾ, ਕੀ ਕਿੰਨੇ ਜਵਾਕ ਸੀ ਉਹਦੇ, ਕਿਵੇਂ ਗੱਲਬਾਤ ਹੁੰਦੀ ਹੈ, ਕਿਵੇਂ ਭੱਜਦੇ ਹੋ?
ਵਿਆਹ ਹੋਇਆ ਵਾ ਸੀ, ਉਹਦੇ ਕੁੜੀ ਸੀ ਇੱਕ, ਠੀਕ ਆ, 7-8 ਸਾਲ ਦੀ।
ਹੂੰ। ਘਰ ਵਾਲਾ?
ਘਰ ਵਾਲਾ ਸੀਗਾ।
ਹੂੰ
ਘਰ ਵਾਲਾ ਤੋਂ ਨਹੀਂ ਖੁਸ਼ ਹੋਣੀ ਉਹ ਆਉਂਦੀ ਆ।
ਹੂੰ
ਉਹ ਜਦੋਂ ਪਹਿਲੇ ਯਾਰ ਮੈਂ ਉਹਨੂੰ, ਮੈਨੂੰ ਕਹਿੰਦੀ ਬਾਬਾ ਮੈਂ ਰਹਿਣਾ ਹੀ ਇੱਥੇ। ਮੈਂ ਕੋਈ ਨਹੀਂ, ਚੱਕ ਲਿਆ ਉਹਦਾ ਜਿਹੜਾ ਕੋਈ ਹੈਗਾ।
ਹੂੰ
ਉਹ ਪਹਿਲੀ ਵਾਰੀ ਥੋੜ੍ਹਾ ਜਿਹਾ ਸਮਾਨ ਛੱਡ ਗਈ, ਦੂਜੀ ਵਾਰ ਆਈ, ਬਸ ਮੰਨ ਲਾ ਮਹੀਨੇ ਕੁ ਦੇ ਵਿੱਚ ਵਿੱਚ ਉਹਨੇ ਸਾਰਾ ਸਮਾਨ ਜਿਹੜਾ ਉਹਦਾ ਲੋੜੀ ਦਾ ਸੀ ਉਹ ਢੋ ਲਿਆ ਇੱਥੇ ਅਤੇ ਮੁੜ ਕੇ ਆ ਕੇ ਪੱਕੇ ਰਹਿਣ ਲੱਗ ਗਏ।
ਹੂੰ ਹੂੰ ਹੂੰ। ਅੱਛਾ, ਫਿਰ ਉਹਦੇ ਘਰ ਵਾਲੇ ਨੇ ਗੱਲਬਾਤ ਚੱਕੀ ਹੋਵੇ, ਫਿਰ ਪਿੰਡ ਦੇ ਲੋਕ ਵੀ ਕਹਿੰਦੇ ਚੜ੍ਹ ਚੜ੍ਹ ਕੇ ਆਏ ਸੀਗੇ, ਕੀ ਗੱਲਬਾਤ ਹੋਈ ਸੀ ਉਦੋਂ?
ਪਿੰਡ ਦੇ ਲੋਕ ਆਏ ਸੀਗੇ, ਘਰ ਵਾਲਾ ਵੀ ਆਇਆ ਸੀਗਾ।
ਹੂੰ
ਅਸੀਂ ਇਹ ਗੱਲ ਕਹਿਤੀ ਵੀ ਆਹ ਬੈਠੀ ਆ ਭਗਤਣੀ, ਠੀਕ ਆ, ਜੇ ਲੈ ਕੇ ਜਾਂਦੇ ਭਾਈ ਲੈ ਜਾਓ, ਮੇਰਾ ਤਾਂ ਕੋਈ ਇਹਦੇ 'ਤੇ ਜ਼ੋਰ ਨਹੀਂ ਗਾ ਵੀ ਮੈਂ ਕਿਹੜਾ ਇਹਨੂੰ ਕੁਛ ਕਹਿਣਾ।
ਹੂੰ ਹੂੰ ਹੂੰ।
ਉਹ ਬੁੜੀ ਆਪ ਹੀ ਕਹਿੰਦੀ ਮੈਂ ਤਾਂ ਬਾਬਿਆਂ ਦੀ ਚੇਲੀ ਬਣ ਗਈ।
ਤੇ ਛਿੱਤਰ ਪਰੇਡ ਨਹੀਂ ਹੋਈ ਤੇਰੀ?
ਛਿੱਤਰ ਪਰੇਡ ਨਹੀਂ,
ਜਦੋਂ ਕਿਸੇ ਦੀ ਪਿੰਡ ਦੀ ਧੀ ਕੱਢ ਕੇ ਲੈ ਕੇ ਜਾਏਂਗਾ, ਤੇਰੇ ਛਿੱਤਰ ਪਰੇਡ ਨਹੀਂ ਹੋਣੀ?
ਛਿੱਤਰ ਪਰੇਡ ਤਾਂ ਨਹੀਂ ਨਾ ਹੋਈ, ਮੈਂ ਤੁਹਾਨੂੰ ਸਿੱਧਾ ਹੀ ਕਹਿ ਤਾ, ਮੈਂ ਕਿਹਾ ਵੀ ਮੈਂ ਕਿਹੜਾ ਲੈ ਕੇ ਆਇਆ, ਆਹ ਬੈਠੀ ਹੈ ਚੇਲੀ ਬਣ ਗਈ ਆ।
ਹੂੰ। ਅੱਛਾ, ਆਹ ਪਾਈ ਹੈ ਮਤਲਬ ਹੈ, ਚੇਲੀ ਬਣ ਗਈ।
ਹਾਂ, ਚੇਲੀ ਬਣ ਗਈ।
ਹੂੰ
ਉਹ ਮੁੜ ਕੇ ਉਹ ਕਹਿੰਦੀ ਮੈਂ ਤਾਂ ਬਾਬਿਆਂ ਦੇ ਲੜ ਲੱਗ ਗਈ, ਸਾਰੀ ਜ਼ਿੰਦਗੀ ਮੈਂ ਤਾਂ ਇੱਥੇ ਹੀ ਰਹਿਣਾ, ਮੈਂ ਤਾਂ ਜਾਣਾ ਨਹੀਂ।
ਹੂੰ। ਤੁਸੀਂ ਮੈਨੂੰ ਇਹ ਦੱਸੋ ਯਾਰ ਵੀ ਅੱਜ ਦੇ ਜਿਹੜੇ ਬਾਬੇ ਆ, ਇੱਦਾਂ ਦੇ ਬਾਬੇ ਆ ਜਿਹੜੇ ਜਨਾਨੀਆਂ 'ਤੇ ਮਾੜੀ ਨਿਗਾਹ ਰੱਖਦੇ ਆ, ਤੁਸੀਂ ਉੱਥੇ ਆਪਦੀਆਂ ਜਨਾਨੀਆਂ ਨੂੰ ਨੁਹਾ ਧਵਾ ਕੇ, ਸੁਰਖੀ ਪਾਊਡਰ ਲਾ ਕੇ, ਜਿਵੇਂ ਕੰਧ ਦੇ ਉੱਤੇ ਪਲਸਤਰ ਨਹੀਂ ਕੀਤਾ ਹੁੰਦਾ, ਇੱਦਾਂ ਦੇ ਮੇਕਅਪ ਕਰ ਕਰਕੇ ਕੁੜੀਆਂ ਨੂੰ PRTC ਬੱਸ 'ਤੇ ਚੜ੍ਹਾ ਦਿੰਦੇ ਹੋ, ਬੱਸਾਂ 'ਤੇ ਚੜ੍ਹਾ ਦਿੰਦੇ ਹੋ, ਆਪਦੇ ਘਰ ਵਾਲੀਆਂ ਨੂੰ ਵੀ ਜਾ ਬਾਬੇ ਦੇ ਮੱਥਾ ਟੇਕ ਕੇ ਆ ਵੀ ਤੇਰੇ ਪੁੰਨ ਐਂ ਹੋ ਜਾਣਗੇ। ਅਤੇ ਜਦੋਂ ਇਹੀ ਬਾਬੇ ਤੁਹਾਡੀਆਂ ਜਨਾਨੀਆਂ ਨੂੰ ਕੱਢਣ ਲੱਗ ਜਾਣ, ਇਹਨਾਂ 'ਤੇ ਮਾੜੀ ਨਿਗਾਹ ਰੱਖਣ ਲੱਗ ਜਾਣ, ਇਹਨਾਂ ਦੇ ਜਿਹੜੇ ਚੇਲੇ ਹੁੰਦੇ ਆ ਉਹ ਵੀ ਮਾੜੀ ਨਿਗਾਹ ਰੱਖਣ ਲੱਗ ਜਾਣ ਤੁਹਾਡੀਆਂ ਕੁੜੀਆਂ ਬੁੜੀਆਂ 'ਤੇ, ਅਤੇ ਫਿਰ ਤੁਸੀਂ ਇਹੋ ਜਿਹੀ ਡੇਰਿਆਂ ਦੇ ਵਿੱਚ ਤੁਸੀਂ ਭੇਜੋਗੇ ਆਪਣੀਆਂ ਜਨਾਨੀਆਂ ਨੂੰ? ਕਿਉਂ ਭੇਜਦੇ ਹੋ ਯਾਰ? ਬਾਅਦ ਦੇ ਵਿੱਚ ਤੁਸੀਂ ਕਹਿੰਦੇ ਹੁੰਦੇ ਹੋ ਵੀ ਸਾਡੇ ਨਾਲ ਬਾਬੇ ਨੇ ਧੱਕਾ ਕੀਤਾ, ਬਾਬੇ ਨੇ ਸਾਡੇ ਨਾਲ ਇਹ ਚੀਜ਼ ਬਣ ਗਈ, ਮੇਰੀ ਕੁੜੀ ਨੂੰ ਬੋਲਿਆ, ਮੇਰੀ ਘਰ ਵਾਲੀ ਨੂੰ ਬੋਲਿਆ, ਬਾਬੇ ਦੇ ਜਿਹੜੇ ਉੱਥੇ ਇਹ ਚੀਜ਼ ਹੋਈ ਆ ਗੁਫਾ ਦੇ ਵਿੱਚ ਗਲਤ ਕੰਮ ਹੁੰਦਾ। ਇਹੋ ਜਿਹੀਆਂ ਚੀਜ਼ਾਂ ਫਿਰ ਬਾਅਦ ਵਿੱਚ ਕਿਉਂ ਹੁੰਦੀਆਂ? ਪਹਿਲਾਂ ਤੁਸੀਂ ਇਹਨਾਂ ਬਾਬਿਆਂ ਕੋਲ ਜਾਂਦੇ ਹੋ, ਇਹਨਾਂ ਪਖੰਡੀ ਬਾਬਿਆਂ ਦੇ ਵਿੱਚ ਕੁਛ ਨਹੀਂ ਰੱਖਿਆ ਹੋਇਆ। ਲੋਕ ਕਹਿ ਦਿੰਦੇ ਆ ਨਾ ਵੀ ਯਾਰ ਅੱਜ ਜਿਹੜੇ ਹਿਸਾਬ ਨਾਲ ਹੜ੍ਹ ਆਏ ਹੋਏ ਆ ਤੇ ਇਹ ਬਾਬੇ ਕਿੱਥੇ ਆ ਹੁਣ? ਅਤੇ ਬਾਬਾ ਜਿਹੜੇ ਜਿਹੜੇ ਹਿਸਾਬ ਨਾਲ ਹੜ੍ਹ ਆਏ ਹੋਏ ਆ ਉਹਨਾਂ ਨੂੰ ਰੋਕੋ ਨਾ ਤੁਸੀਂ। ਹੁਣ ਤੁਸੀਂ ਊਂ ਤਾਂ ਕਹਿ ਦਿੰਦੇ ਹੋ ਅਸੀਂ ਐਂ ਕਰ ਦਾਂਗੇ, ਕਰਨੀ ਧਰਨੀ ਵਾਲੇ ਆ, ਅਸੀਂ ਐਂ ਕਰ ਦਾਂਗੇ, ਤਖਤਾ ਪਲਟ ਦਾਂਗੇ। ਨਾ ਤਾਂ ਤੁਹਾਡੇ ਤੋਂ ਮੋਦੀ ਲੋਟ ਆਉਂਦਾ, ਨਾ ਤੁਹਾਡੇ ਅੰਬਾਨੀ ਵਾਲੇ ਲੋਟ ਆਉਂਦੇ ਆ, ਨਾ ਤੁਹਾਡੇ ਤੋਂ ਇੰਡਸਟਰੀਆਂ ਲੋਟ ਆਉਂਦੀਆਂ, ਨਾ ਤੁਹਾਡੇ ਤੋਂ ਹੜ੍ਹ ਲੋਟ ਆ ਰਿਹਾ ਹੁਣ।
ਇਹ ਤਾਂ ਕੁਦਰਤੀ ਆਫਤ ਆ, ਉਹ ਅਸੀਂ ਨਹੀਂ ਨਾ ਰੋਕ ਸਕਦੇ।
ਨਹੀਂ, ਕੁਦਰਤੀ ਆਫਤਾਂ, ਫਿਰ ਕੁਦਰਤੀ ਆਫਤਾਂ ਨਾਲ ਤੁਸੀਂ ਇੱਕ ਪਾਸੇ ਕਹਿੰਦੇ ਹੋ ਅਸੀਂ ਕਰ ਦਾਂਗੇ, ਤੇ ਉਹ ਵੀ ਕੁਦਰਤੀ ਹੈ ਜਿਹੜੇ ਦੁੱਖ ਸੁੱਖ ਘਰਾਂ ਦੇ ਵਿੱਚ ਜਾਂਦੇ ਆ।
ਇਹ ਤਾਂ ਸਾਡੇ ਨੇੜੇ ਆ ਨਾ, ਇਹ ਚੀਜ਼ਾਂ ਅਸੀਂ ਕਰ ਸਕਦੇ ਹਾਂ।
ਹੂੰ
ਉੱਧਰ ਸਾਨੂੰ ਅਸੀਂ ਡੁੱਬਣਾ ਥੋੜ੍ਹਾ ਆ।
ਹੂੰ। ਅੱਛਾ, ਡੁੱਬਣਾ ਨਹੀਂ। ਪਹਿਲਾਂ ਤੁਸੀਂ ਕਹਿੰਦੇ ਹੋ ਅਸੀਂ ਤਾਂ ਹੜ੍ਹਾਂ ਨੂੰ ਰੋਕ ਦਾਂਗੇ, ਅਸੀਂ ਲੋਕਾਂ ਦੇ ਦੁੱਖ ਦੂਰ ਕਰਦੇ ਹਾਂ, ਤੁਹਾਡਾ ਮੁੰਡਾ ਚਿੱਟਾ ਲਾਉਂਦਾ ਅਸੀਂ ਹਟਾ ਦਾਂਗੇ, ਤੁਹਾਡੇ ਘਰ ਦੇ ਵਿੱਚ ਆਹ ਭੂਤ ਪ੍ਰੇਤ ਆ ਅਸੀਂ ਉਹ ਵੀ ਰੋਕ ਦਾਂਗੇ। ਹੁਣ ਕਿਹੜੇ ਕਿੱਥੇ ਗਏ ਉਹ ਬਾਬੇ? ਆਹ ਜਿਹੜੇ ਤੁਸੀਂ ਪਹਿਰਾਵਾ ਪਾਇਆ ਹੋਇਆ, ਇਹ ਜਿਹੜੇ ਬਾਬੇ ਕਰਨੀ ਧਰਨੀ ਵਾਲੇ ਤੁਸੀਂ ਹੁੰਦੇ ਹੋ, ਹੁਣ ਹੜ੍ਹਾਂ ਨੂੰ ਕਿਉਂ ਨਹੀਂ ਰੋਕਦੇ? ਜਿਹੜਾ ਕਿਸਾਨਾਂ ਦਾ ਪਾਣੀ ਸਿਰ ਚੜ੍ਹਿਆ ਹੋਇਆ 8-8 ਫੁੱਟ, 10-10 ਫੁੱਟ, ਜਿਨ੍ਹਾਂ ਦੇ ਲੋਕਾਂ ਦੇ 35-35 40-40 ਲੱਖ ਦੀਆਂ, ਕਰੋੜ ਕਰੋੜ ਰੁਪਈਆਂ ਦੀਆਂ ਕੋਠੀਆਂ, ਜ਼ਮੀਨਾਂ ਖਤਮ ਹੋ ਗਈਆਂ, ਜਿੱਥੇ ਜਵਾਕ ਮਰ ਗਏ, ਜਿੱਥੇ ਹਰ ਇੱਕ ਚੀਜ਼ ਖਤਮ ਹੋ ਰਹੀ ਹੈ, ਤੇ ਉੱਥੇ ਬਾਬੇ ਕਿੱਥੇ ਆਉਣਾ? ਹੁਣ ਬਾਬਾ ਕਿੱਥੇ ਆ?
ਬਾਬੇ ਤਾਂ ਆਪਦੇ ਡੇਰਿਆਂ 'ਚ ਬੈਠੇ ਆ, ਬਾਬਿਆਂ ਨੇ ਉੱਥੇ ਜਾ ਕੇ ਮਰਨਾ।
ਨਹੀਂ, ਬਾਬਿਆਂ ਨੂੰ ਆਪ ਡਰ ਆ ਫਿਰ?
ਬਾਬਿਆਂ ਨੂੰ ਤਾਂ ਡਰ ਹੈਗਾ ਹੀ ਆ, ਹੈਗਾ ਹੀ ਆ।
ਬਾਬਿਆਂ ਨੂੰ ਆਪ ਡਰ ਆ ਫਿਰ? ਤੁਹਾਨੂੰ ਵੀ ਡਰ ਆ ਫਿਰ? ਤੁਸੀਂ ਵੀ ਡੁੱਬਣਾ?
ਅਸੀਂ ਡੁੱਬਣਾ ਥੋੜ੍ਹਾ ਜਾ ਕੇ, ਅਸੀਂ ਤਾਂ ਆਪਦੀ ਜ਼ਿੰਦਗੀ ਬਾਈ
ਹੈਂ? ਨਹੀਂ ਨਹੀਂ, ਤੁਸੀਂ ਤਾਂ ਕਹਿੰਦੇ ਹੋ ਅਸੀਂ ਤਾਂ ਐਂ ਕਰ ਦਾਂਗੇ, ਤਾਰਦੇ ਹਾਂ ਲੋਕਾਂ ਨੂੰ, ਤਾਂ ਤੁਸੀਂ ਹੁਣ ਕਹਿੰਦੇ ਹੋ ਅਸੀਂ ਡੁੱਬ ਜਾਂਗੇ।
ਜੇ ਮੰਨ ਕੇ ਚਲੋ ਦੁਨੀਆ ਸਾਡੇ ਕੋਲੇ ਆਉਂਦੀ ਆ,
ਫਿਰ ਝੂਠ ਬੋਲਦੇ ਹੋ ਤੁਸੀਂ, ਤੁਸੀਂ ਝੂਠ ਬੋਲਦੇ ਹੋ ਫਿਰ।
ਜੇ ਦੁਨੀਆ ਸਾਡੇ ਕੋਲੇ ਆਉਂਦੀ ਆ ਤਾਂ ਹੀ ਅਸੀਂ ਝੂਠ ਬੋਲਦੇ ਆ ਫਿਰ, ਨਾ ਮਰਾਉਣ ਨਾ ਆਉਣ।
ਆਹ ਵੇਖ ਲਓ ਲੈ, ਬਾਬਾ ਕਹਿੰਦਾ ਮੈਂ ਝੂਠ ਬੋਲਦਾ। ਅੱਛਾ, ਮਤਲਬ ਜਿਹੜਾ ਕੁਝ ਹੁੰਦਾ ਢੋਂਗ ਹੁੰਦਾ ਉਹ ਜਿਹੜਾ ਤੁਸੀਂ ਕਰਦੇ ਹੋ ਗਲਤ ਆ ਫਿਰ ਉਹ।
ਸਭ ਕੁਛ ਜਿਹੜਾ ਮੈਂ ਤੈਨੂੰ ਗੱਲ ਦੱਸਦਾ, ਜਿਹੜੇ 100 ਦੇ ਵਿੱਚੋਂ 2-4 ਬਾਬੇ ਹੀ ਹੋਣਗੇ, ਠੀਕ ਹੈ ਨਾ। ਨਹੀਂ ਸਾਡੇ ਵਰਗੇ ਇਹ ਕੰਮਾਂ ਵਾਲੀ ਆ, ਅਸੀਂ ਬਹਿ ਜਾਂਦੇ ਜਾ ਕੇ ਗੱਦੀ ਲਾ ਕੇ, ਠੀਕ ਆ।
ਹੂੰ ਹੂੰ
ਸਾਰਾ ਕੁਛ ਸਾਡੇ ਕੋਲ ਲੋਕ ਆਉਂਦੇ ਆ, ਅਸੀਂ ਪੁੱਠੇ ਸਿੱਧੇ ਕਰਕੇ ਲੋਕਾਂ ਨੂੰ ਗੱਲਾਂ ਬਾਤਾਂ, ਆਂਢ ਗੁਆਂਢ ਨੂੰ ਲੈ ਕੇ ਲੜਾ,
ਹੂੰ ਹੂੰ ਕਿੰਨੇ ਮਿੰਟ ਦੀ ਹੋ ਗਈ? ਹੂੰ
ਅਸੀਂ ਆਂਢ ਗੁਆਂਢ ਨੂੰ ਲੜਾ ਕੇ ਅਸੀਂ ਸਾਰਾ ਕੁਛ ਆਪਦਾ ਕਰਕੇ ਅਸੀਂ ਆਪਦੀ ਰੋਟੀ ਖਾਣੀ ਆ, ਠੀਕ ਹੈ ਨਾ।
ਹੂੰ
ਸਾਡੇ ਵੱਲੋਂ ਲੋਕ
ਨਹੀਂ, ਇੱਕ ਪਾਸੇ ਤੁਸੀਂ ਕਹਿੰਦੇ ਹੋ ਵੀ ਅਸੀਂ ਇੱਕ ਬੰਦੇ ਨੂੰ ਜੜ ਤੋਂ ਪੱਟ ਦਿੰਦੇ ਹਾਂ, ਹੁਣ ਮੈਂ ਖੜਾ, ਮੈਨੂੰ ਪੱਟ ਕੇ ਵਿਖਾ ਲੈ, ਕਿਹੜਾ ਜੰਤਰ ਮੰਤਰ ਮਾਰੇਗਾ ਤੂੰ?
ਇਹੀ ਜੜ ਤੋਂ ਪੱਟੇ ਨਹੀਂ ਜਾਂਦੇ ਹੁੰਦੇ, ਜਦੋਂ ਸਾਡੀ ਲੈਵਲ ਲੱਗੀ ਨਾ ਉਦੋਂ ਪੱਟੇ ਜਾਂਦੇ, ਜਦੋਂ ਸਾਡੀ ਲੈਵਲ ਲੱਗੀ ਉਦੋਂ ਪੱਟੇ ਜਾਂਦੇ।
ਹੋਰ ਕਿਵੇਂ ਪੱਟੇਗਾ? ਹੈਂ, ਕਿੱਥੇ ਲੈਵਲ ਆਏਗਾ ਤੂੰ?
ਲੈਵਲ ਦੀ ਮੈਂ ਕੁੱਟ ਕੇ ਚਲਾਉਂਗਾ।
ਕਿਹੜਾ ਬਾਬਾ ਵਿਹਲਾ ਜਿਹੜਾ ਤੁਹਾਡੇ ਤੇ ਆਉਂਦਾ? ਕਿਹੜਾ ਬਾਬਾ ਵਿਹਲਾ?
ਬਾਬੇ ਤਾਂ ਬਥੇਰੇ ਆ ਵਿਹਲੇ ਸਾਡੇ, ਅਸੀਂ ਆਪ ਹੀ ਆ ਜਾਂਦੇ ਹਾਂ।
ਕਿਹੜਾ ਬਾਬਾ ਵਿਹਲਾ? ਆਪ ਨਹੀਂ, ਜਿਹੜਾ ਤੁਹਾਡੇ ਚ ਆਉਂਦਾ। ਤੁਸੀਂ ਸਿਰ ਘੁਮਾਉਣ ਲੱਗ ਜਾਂਦੇ ਹੋ, ਤੁਸੀਂ ਕਹਿ ਦਿੰਦੇ ਹੋ ਵੀ ਆਹ ਕਰ ਦਾਂਗੇ, ਉਹ ਕਰ ਦਾਂਗੇ, ਫਲਾਨਾ ਧਮਕਾ ਕਰ ਦਾਂਗੇ, ਤੈਨੂੰ ਥਾਂ 'ਤੇ ਭਸਮ ਕਰ ਦਾਂਗੇ। ਉਹ ਬਾਬਾ ਕਿਹੜਾ ਹੁੰਦਾ ਜਿਹੜਾ ਥਾਂ 'ਤੇ ਭਸਮ ਕਰਦਾ, ਜਿਹੜਾ ਤੁਹਾਡੇ ਘਰਾਂ ਦੇ ਵਿੱਚ ਜਾ ਜਾ ਕੇ ਤੁਹਾਡੀਆਂ ਚੀਜ਼ਾਂ ਦੱਸ ਦਿੰਦਾ ਵੀ ਸੰਦੂਕ ਦੇ ਥੱਲੇ ਕੀ ਪਿਆ, ਤੁਹਾਡੇ ਉੱਥੇ ਕੀ ਪਿਆ, ਉਹ ਚੀਜ਼ ਹੋ ਗਈ, ਤੁਹਾਡੇ ਘਰੇ ਆਹ ਬੰਦਾ ਮਰਿਆ ਹੋਇਆ। ਇਹ ਬਈ 5-6 ਨਾਂ ਹੁੰਦੇ ਆ ਘਰਾਂ ਦੇ ਵਿੱਚ ਵੀ ਬੰਤਾ ਮਰ ਗਿਆ, ਚੰਤਾ ਮਰ ਗਿਆ, ਲੱਲਾ ਮਰ ਗਿਆ, ਲੱਲਾ ਭੱਬਾ ਮਰ ਗਿਆ। ਇਹ ਬੰਦਿਆਂ ਦੇ ਵਿੱਚ ਕਿਹੜਾ ਤੁਹਾਡਾ ਬੰਦਾ ਐਕਸੀਡੈਂਟ ਦੇ ਵਿੱਚ ਮਰਿਆ ਹੋਇਆ? ਇਹ ਇਹੋ ਜਿਹੇ ਬਾਬੇ ਆ। ਉਹ ਕਹਿੰਦੇ ਵੀ ਹਾਂ ਹਾਂ ਸਾਡੇ ਘਰਾਂ ਦੇ ਵਿੱਚ ਇਹ ਮਰਿਆ ਹੋਇਆ। ਫਿਰ ਬਈ ਕਹਿਣਗੇ ਹਾਂ ਬਸ ਉਹੀ ਹੁੰਦਾ, ਇੱਧਰ ਦੀ ਘੁੱਕ ਕੇ ਤੁਹਾਡੀ ਛੱਤ ਉੱਤੋਂ ਦੀ ਹੋ ਕੇ ਘਰੇ ਆ ਜਾਂਦਾ। ਤੁਹਾਡੇ ਘਰ ਦੇ ਵਿੱਚ 4 ਕਿੱਲੇ ਲਿਆਓ, ਅਸੀਂ ਚਾਰੇ ਕਿੱਲੇ ਠੋਕ ਦਿੰਦੇ ਹਾਂ, ਤੁਹਾਡੇ ਘਰੇ ਭੂਤ ਨਹੀਂ ਆਉਂਦੇ। ਇਹ ਚੀਜ਼ਾਂ ਇਹਨਾਂ ਕੋਲ, ਇਹ ਰੋਕਣਗੇ ਭੂਤ ਜਿਹੜੇ ਹੜ੍ਹ ਨਹੀਂ ਰੋਕ ਸਕਦੇ, ਹੁਣ ਹੜ੍ਹਾਂ ਨੂੰ ਰੋਕ ਕੇ ਵਿਖਾਓ। ਤੁਹਾਡੇ 'ਚ ਹੈਗਾ ਤਾਕਤ ਹੈਗੀ ਆ?
ਇਹ ਤਾਂ ਰੁਕਦੀ ਨਹੀਂ ਹੁੰਦੀ, ਕੁਦਰਤੀ ਆਫਤ ਇਹ ਨਹੀਂ ਰੁਕਦੀ ਹੁੰਦੀ।
ਤੇ ਕੁਦਰਤੀ ਆਫਤ ਦਾ ਬਾਬਾ ਫਿਰ ਤਾਂ ਦੂਜੀਆਂ ਵੀ ਕੁਦਰਤੀ ਆਫਤਾਂ ਹੀ ਆ ਜਿਹੜੀਆਂ ਬਿਮਾਰੀਆਂ।
ਉਹ ਕੁਦਰਤੀ ਨਹੀਂ, ਉਹ ਨਾ ਲੋਕ ਜਦੋਂ ਸਾਡੇ ਕੋਲੇ ਆਉਂਦੇ ਆ, ਮੇਰੀ ਗੱਲ ਸੁਣਾ, ਤੁਸੀਂ ਕਿਤੇ ਮਰਜ਼ੀ ਜਾ ਵੜਿਓ, ਉੱਥੇ ਬੰਦੇ ਪੜ੍ਹੇ ਲਿਖੇ ਜਿਨ੍ਹਾਂ ਨੂੰ ਕਹਿਣਗੇ ਅਸੀਂ ਵੀ ਇਹ ਚੀਜ਼ਾਂ 'ਚ ਵਿਸ਼ਵਾਸ ਨਹੀਂ ਕਰਦੇ, ਉਹ ਬੁੜੀਆਂ ਪਿੱਛੇ ਲੱਗ ਕੇ ਉਹ ਵੀ ਉੱਥੇ ਬੈਠੇ ਹੁੰਦੇ।
ਹੂੰ ਹੂੰ
ਅਸੀਂ ਕਿਹੜਾ ਸੱਦਣ ਜਾਂਦੇ ਹਾਂ, ਲੋਕ ਆਪ ਆਉਂਦੇ ਆ।
ਇੱਕ ਜਿਹੜਾ ਤੁਹਾਡੇ ਡੇਰਿਆਂ ਦੇ ਵਿੱਚ ਕੰਮ ਚੱਲ ਰਿਹਾ, ਤੁਸੀਂ ਜਨਾਨੀਆਂ ਕੱਢ ਕੇ ਲਿਆਈ ਜਾਂਦੇ ਹੋ, ਉੱਥੇ ਚੋਦੀ ਜਾਂਦੇ ਹੋ, ਗਲਤ ਕੰਮ ਕਰੀ ਜਾਂਦੇ ਹੋ ਉਹਨਾਂ ਦੇ ਨਾਲ। ਤੁਹਾਨੂੰ ਇਹ ਪਤਾ ਵੀ ਤੁਸੀਂ ਉਹਦੇ ਡੇਰਿਆਂ ਦੇ ਵਿੱਚ ਕਿੰਨੇ ਪਵਿੱਤਰ ਚੀਜ਼ਾਂ ਪਈਆਂ, ਉਹਦੇ ਫੋਟੋਆਂ ਲੱਗੀਆਂ ਬਾਬਿਆਂ ਦੇ ਵਿੱਚ, ਤੁਸੀਂ ਉੱਥੇ ਗਲਤ ਕੰਮ ਕਰਦੇ ਪਏ ਹੋ। ਤੁਹਾਡੀਆਂ ਖਬਰਾਂ ਕਿੰਨੀਆਂ, ਤੁਹਾਨੂੰ ਜੇਲ੍ਹਾਂ ਦੇ ਵਿੱਚ ਰੱਖਿਆ ਹੋਇਆ, ਕਿੰਨੇ ਬਾਬਿਆਂ ਨੂੰ ਜੇਲ੍ਹਾਂ ਦੇ ਵਿੱਚ ਰੱਖਿਆ ਹੋਇਆ ਇਹ ਕੰਮਾਂ ਦੇ ਵਿੱਚ, ਤੇ ਤੁਸੀਂ ਵੀ ਇਹੀ ਕੰਮ ਕਰ ਰਹੇ ਹੋ। ਤੁਸੀਂ ਕਿਸੇ ਦੀ ਜਨਾਨੀ ਕੱਢ ਕੇ ਲਿਆਏ ਹੋ, ਕਿਸੇ ਦੇ ਜਵਾਕ ਆਓ, ਕਿਸੇ ਦੀ ਪਿੰਡ ਦੀ ਧੀ ਸੀ, ਕਿਸੇ ਪਿੰਡ ਦੀ ਨੂੰਹ ਸੀ ਉਹ, ਜਿਹਨੂੰ ਤੁਸੀਂ ਕੱਢ ਕੇ ਲਿਆਏ ਹੋ, ਉਹਦੇ ਪਿੰਡ ਦੀ ਬਦਨਾਮੀ ਹੋਈ ਹੈ। ਤੁਸੀਂ ਤੁਹਾਡੇ ਵਰਗੇ ਬਾਬਿਆਂ ਨੇ ਚੰਗੇ ਭਲੇ ਬਾਬਿਆਂ ਨੂੰ ਵੀ ਬਦਨਾਮ ਕੀਤਾ ਹੋਇਆ, ਤੁਹਾਡੇ ਵਰਗੇ ਪਖੰਡੀ ਬਾਬਿਆਂ ਨੇ। ਤੁਹਾਨੂੰ ਊੜੇ ਦੀ ਇੱਲ ਨਹੀਂ ਆਉਂਦੀ ਹੁੰਦੀ, ਤੁਸੀਂ ਕਹਿੰਦੇ ਹੋ ਅਸੀਂ ਬਾਬੇ ਹਾਂ। ਤੁਸੀਂ ਮੈਨੂੰ ਇਹ ਦੱਸੋ ਗੱਲ ਹੁਣ, ਜਿਹੜੇ ਤੁਹਾਡੇ ਕੋਲ ਬੰਦੇ ਆਉਂਦੇ, ਕਿੰਨਾ ਕੁ ਚੜਾਵਾ ਚੜ੍ਹਦਾ ਤੁਹਾਨੂੰ ਪਤਾ? ਤੁਹਾਨੂੰ ਕਿੰਨਾ ਕੁ ਚੜਾਵਾ ਚੜ੍ਹਦਾ?
ਵਾਧੂ।
ਵਾਧੂ ਚੜ੍ਹਦਾ। ਉਹ ਚੜਾਵੇ ਦੇ ਨਾਲ ਹੀ ਤੁਸੀਂ ਫੋਰਚੂਨਰਾਂ ਦੇ ਵਿੱਚ ਚੰਗੀਆਂ ਚੰਗੀਆਂ ਗੱਡੀਆਂ ਦੇ ਵਿੱਚ ਘੁੰਮਦੇ ਹੋ। ਫਿਰ ਤੁਸੀਂ ਕਹਿੰਦੇ ਹੋ ਸਾਨੂੰ ਤਾਂ 2 ਥਾਲੀਆਂ ਭੇਜੋ ਅੰਦਰ, ਜਨਾਨੀ ਲੈ ਕੇ ਆਵੇ ਥਾਲੀ ਸਾਡੇ ਕੋਲ ਰੋਟੀਆਂ ਲਈ, ਜਿਹਦੇ ਵਿੱਚ ਦੋ ਚਮਚੇ ਹੋਣ, ਇੱਕ ਚਮਚਾ ਮੇਰਾ ਹੋਵੇ ਤੇ ਇੱਕ ਚਮਚਾ ਹੋਵੇ ਜਨਾਨੀ ਦਾ, ਉਹ ਵੀ ਮੇਰੇ ਮੂੰਹ 'ਚ ਪਾਵੇ, ਮੈਂ ਉਹਦੇ ਮੂੰਹ 'ਚ ਪਾਵਾਂ। ਤੇ ਫਿਰ ਇਹ ਚੀਜ਼ਾਂ ਤੁਹਾਡੇ ਡੇਰਿਆਂ ਦੇ ਵਿੱਚ ਚੱਲਦੀਆਂ?
ਇਹ ਬਈ ਇਹ ਜਦੋਂ ਲੋਕ ਕਰਾਉਂਦੇ ਆ ਫਿਰ ਅਸੀਂ ਸਾਨੂੰ ਕਰਨਾ ਹੀ ਪੈਂਦਾ, ਨਾ ਆਉਣ ਸਾਡੇ ਕੋਲ ਯਾਰ।
ਨਾ ਆਉਣ ਹੈ ਤੇ ਫਿਰ ਤੁਸੀਂ ਸਿੱਧਾ ਕਹੋ ਨਾ ਵੀ ਨਾ ਆਉਣ ਸਾਡੇ ਕੋਲ।
ਅਸੀਂ ਤਾਂ ਕਹਿਣੇ ਆ, ਲੈ ਮੈਂ ਕੱਲ੍ਹ ਨੂੰ ਕਹਿ ਦੂੰਗਾ ਆਉਣ, ਹਟਦੇ ਨਹੀਂ।
ਪਰ ਲੋਕ ਨਹੀਂ ਹਟਦੇ, ਪਰ ਲੋਕ ਨਹੀਂ ਹਟਦੇ। ਬਾਬੇ ਨੇ ਸਿੱਧਾ ਕਹਿਤਾ ਵੀ ਸਾਡੇ ਕੋਲ ਨਾ ਆਓ, ਸਾਡੇ ਕੋਲ ਕੁਛ ਨਹੀਂ ਹੈਗਾ। ਪਰ ਫੇਰ ਵੀ ਬਾਬਿਆਂ ਦੇ ਕੋਲ ਕਿਉਂ ਜਾਂਦੇ ਆ ਇਹ ਲੋਕ? ਕਿਉਂ ਜਨਾਨੀਆਂ ਤਿਆਰ ਹੋ ਹੋ ਕੇ ਜਾਂਦੀਆਂ? ਕਿਉਂ ਕਿਸੇ ਦੇ ਪਿੱਛੇ ਲੱਗ ਕੇ ਜਾਂਦੇ ਹੋ? ਸਿੱਖ ਕੌਮ ਇੱਕ ਆਪਣੀ ਬੜੀ ਤਗੜੀ ਕੌਮ ਸੀ, ਬੜੇ ਲੋਕ ਸੂਰਵੀਰ ਹੋਏ ਆਪਣੇ, ਕਿੰਨੇ ਸਿੰਘ ਸੂਰਮੇ ਹੋਏ ਆ, ਪਰ ਫਿਰ ਵੀ ਆਪਣੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਇੱਕ ਰੀਤੀ ਰਿਵਾਜ ਚੱਲਿਆ ਹੋਇਆ ਵੀ ਇੱਕ ਦੂਜੇ ਨੂੰ ਉਂਗਲੀ ਲਾਉਣੀ ਹੈ ਬੁੜੀ ਨੇ ਵੀ ਆਇਆ ਤੇਰਾ ਭਲਾ ਹੋ ਜਾਊਗਾ, ਉੱਥੇ ਚੱਲਦੇ ਆ। ਇਹੋ ਜਿਹੇ ਬਾਬਿਆਂ ਕੋਲ ਜਾਂਦੇ ਹੋ, ਉਹ ਚੀਜ਼ਾਂ ਨੂੰ ਛੱਡਤਾ ਤੁਸੀਂ, ਗੁਰਦੁਆਰਿਆਂ ਨੂੰ ਛੱਡਤਾ, ਉੱਧਰ ਤੁਸੀਂ ਛੱਡਤਾ ਸਾਰਾ ਕੁਝ, ਤੁਸੀਂ ਤੁਰਦੇ ਹੋ ਡੇਰਿਆਂ ਵੱਲ। ਹਾਂ, ਪੰਜਾਬ ਦੇ ਵਿੱਚ ਬਹੁਤ ਡੇਰੇ ਆ, ਪਰ ਕਈ ਸਹੀ ਵੀ ਆ, ਪਰ ਭਾਈ ਕਈ ਪਖੰਡੀ ਵੀ ਆ। ਪੈਸਿਆਂ ਦਾ ਇੱਕ ਸਿਸਟਮ ਬਣਾਇਆ ਹੋਇਆ, ਚੰਗੀਆਂ ਗੱਡੀਆਂ ਦੇ ਵਿੱਚ ਘੁੰਮਦੇ ਆ, ਚੰਗੇ ਇਹ ਉਹ ਸਰੀਰਕ ਸੰਬੰਧ ਲੋਕਾਂ ਦੇ ਨਾਲ ਬਣਾਉਂਦੇ ਆ, ਉਹਨਾਂ ਜਨਾਨੀਆਂ ਨਾਲ ਬਣਾਉਂਦੇ ਆ ਜਿਹੜੀਆਂ ਇਹਨਾਂ ਕੋਲ ਆਪ ਚੱਲ ਕੇ ਜਾਂਦੀਆਂ। ਬਾਅਦ ਦੇ ਵਿੱਚ ਇਹੋ ਜਿਹੀਆਂ ਖਬਰਾਂ ਤੁਸੀਂ ਬਣਾ ਬਣਾ ਕੇ ਪਾਉਂਦੇ ਹੋ ਵੀ ਸਾਡੇ ਨਾਲ ਧੱਕਾ ਕੀਤਾ ਬਾਬੇ ਨੇ, ਫਿਰ ਤੁਸੀਂ ਆਪ ਭੇਜਦੇ ਹੋ ਆਪਣੀਆਂ ਜਨਾਨੀਆਂ ਦੇ ਨਾਲ, ਫਿਰ ਤੁਹਾਨੂੰ ਨਾਲ ਇਹ ਆਪ ਲੈ ਕੇ ਜਾਂਦੇ ਆ। ਫਿਰ ਤੁਸੀਂ ਚੰਗੇ ਘਰੇ ਤਾਂ ਤੁਸੀਂ ਕਹਿੰਦੇ ਸਾਡੇ ਤੋਂ ਕੰਮ ਨਹੀਂ ਹੁੰਦਾ, ਜਦੋਂ ਜਦੋਂ ਬਾਬੇ ਕੋਲ ਜਾਣਾ ਹੁੰਦਾ ਉਦੋਂ ਫੱਟ ਜਾਣਾ, ਫਿਰ ਰੇੜੇ 'ਤੇ ਚੜ੍ਹ ਜਾਣਾ, ਚੰਗੀ ਬੱਸ 'ਤੇ ਚੜ੍ਹ ਜਾਣਾ ਮਿੰਟ 'ਚ, ਉਦੋਂ ਗੋਡੇ ਕੇ ਫੇਰ ਬਾਈ
ਫੇਰ ਕੀ, ਬਸ ਅਸੀਂ ਕਹਿਣੇ ਆ ਭਾਈ ਸਾਡੇ ਕੋਲ ਨਾ ਆਓ, ਪਰ ਲੋਕ ਹਟਦੇ ਨਹੀਂ ਬਈ। ਕਰੀਏ
ਕੀ ਕਹਿਣਾ ਚਾਹਣਾ ਜਿਹੜੇ ਲੋਕ ਬਾਬਿਆਂ ਕੋਲ ਜਾਂਦੇ ਆ?
ਬਾਬਿਆਂ ਕੋਲ ਜਾਂਦੇ ਜਿਹੜੇ ਬਈ ਲੋਕਾਂ ਨੂੰ ਪੈਸੇ ਬਾਬਿਆਂ ਨੂੰ ਤੁਸੀਂ ਖਵਾਉਣੇ ਆ ਨਾ, ਉਹੀ ਆਪਦੇ ਘਰੇ ਜਵਾਕਾਂ ਨੂੰ ਖਵਾਓ, ਆਪਦੀ ਜ਼ਿੰਦਗੀ ਦੇ ਨਜ਼ਾਰੇ ਲਓ, ਗੁਰੂ ਗ੍ਰੰਥ ਸਾਹਿਬ ਨੂੰ ਮੰਨੋ, ਮੱਥਾ ਟੇਕ ਆਇਆ ਕਰੋ, ਇਹ ਤੋਂ ਵੱਡਾ ਕੁਛ ਨਹੀਂ।
ਬਹੁਤ ਬਹੁਤ ਧੰਨਵਾਦ।
ਧੰਨਵਾਦ।
ਦੋਸਤੋ, ਅੱਜ ਜਿਹੜੀ ਤੁਹਾਡੇ ਕੋਲ ਮੈਂ ਖਬਰ ਲੈ ਕੇ ਆਇਆ, ਇਸ ਖਬਰ ਦੇ ਵਿੱਚ ਤੁਸੀਂ ਵੇਖੋਗੇ ਇੱਕ ਪਖੰਡੀ ਬਾਬਾ ਜਿਹੜਾ ਕਿਸੇ ਜਨਾਨੀ ਨੂੰ ਕੱਢ ਕੇ ਲੈ ਗਿਆ ਸੀਗਾ। ਉਸ ਤੋਂ ਬਾਅਦ ਉਹ ਬਾਬੇ ਨੂੰ ਮੈਂ ਇਹ ਸਵਾਲ ਵੀ ਪੁੱਛੇ ਵੀ ਜਿਹੜੇ ਹੜ੍ਹ ਚੱਲ ਰਹੇ ਪੰਜਾਬ ਦੇ ਵਿੱਚ, ਉਹਨਾਂ ਨੂੰ ਵੀ ਰੋਕ ਕੇ ਵਿਖਾ। ਤੁਸੀਂ ਬੜਾ ਕਹਿੰਦੇ ਹੁੰਦੇ ਵੀ ਅਸੀਂ ਐਂ ਕਰ ਦਾਂਗੇ, ਫਲਾਨਾ ਧਮਕਾ ਕਰ ਦਾਂਗੇ, ਆਹ ਹੋ ਗਿਆ ਤੁਹਾਡੇ, ਉਹ ਹੋ ਗਿਆ, ਫਲਾਨਾ ਧਮਕਾ ਹੋ ਗਿਆ। ਪਰ ਅੱਜ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀ ਬਾਬਾ ਉਹ ਕੰਮ ਕਰਕੇ ਵਿਖਾ ਜਿਹੜਾ ਲੋਕ ਨਹੀਂ ਕਰ ਸਕਦੇ। ਜਿਹੜੇ ਵੱਡੇ ਵੱਡੇ ਗੁਰੂਆਂ ਤੋਂ ਵੀ ਰੁਕ ਗਿਆ ਕੰਮ, ਰੁਕਿਆ ਨਹੀਂ ਕੰਮ, ਤੇ ਅੱਜ ਤੂੰ ਰੋਕ ਕੇ ਵਿਖਾ। ਤੂੰ ਕਹਿੰਦਾ ਹੁੰਦਾ ਨਾ ਮੈਂ ਕਰ ਦੂੰ, ਉਹ ਫਲਾਣਾ ਦੇ ਕਰ ਦੂੰ, ਹੁਣ ਕਿੱਥੇ ਆ ਬਾਬੇ ਉਹ? ਕਿਹੜੀ ਖੁੱਡ ਦੇ ਵਿੱਚ ਵੜੇ ਹੋਏ ਆ ਬਾਬੇ? ਅੱਜ ਉਹ ਬਾਬੇ ਆਪਦੀ ਜਾਨ ਬਚਾਉਣ ਨੂੰ ਫਿਰਦੇ ਆ ਵੀ ਅਸੀਂ ਵੀ ਕਿਸੇ ਪਾਸਿਓਂ ਬਚ ਜਾਈਏ। ਕੁਛ ਨਹੀਂ ਰੱਖਿਆ ਇਹਨਾਂ ਦੇ ਵਿੱਚ ਬਾਬਿਓ, ਕੁਛ ਵੀ ਨਹੀਂ ਰੱਖਿਆ। ਇਹਨਾਂ ਲੋਕਾਂ ਤੋਂ ਬਚ ਕੇ ਰਹੋ। ਕਿਉਂ ਇਹਨਾਂ ਕੋਲ ਜਾਂਦੇ ਹੋ? ਕਿਉਂ ਅੱਜ ਦੀ ਪੰਜਾਬ ਦੀ ਪੀੜ੍ਹੀ, ਅੱਜ ਦੇ ਲੋਕ, ਅੱਜ ਦੀਆਂ ਬੁੜੀਆਂ ਇਹ ਚੀਜ਼ਾਂ ਨੂੰ ਮੂਹਰੇ ਰੱਖ ਕੇ ਰੱਖਦੀਆਂ ਵੀ ਅਸੀਂ ਉਸ ਬਾਬੇ ਕੋਲ ਜਾਈਏ, ਉਸ ਬਾਬੇ ਕੋਲ ਜਾਈਏ। ਕਰਨਾ ਧਰਨਾ ਕੁਛ ਨਹੀਂ ਇਸ ਬਾਬਿਆਂ ਨੇ। ਸਿਰਫ ਗੁਰੂ ਗ੍ਰੰਥ ਸਾਹਿਬ ਨੂੰ ਮੰਨੋ, ਗੁਰਦੁਆਰਿਆਂ ਵਿੱਚ ਜਾਓ, ਜਿਹੜੀ ਬਾਬੇ ਨੂੰ ਤੁਸੀਂ ਮੰਨਦੇ ਹੋ ਉਸ ਬਾਬੇ ਨੂੰ ਮੰਨੋ। ਮੈਂ ਸਾਰੇ ਬਾਬਿਆਂ ਨੂੰ ਗਲਤ ਨਹੀਂ ਕਹਿੰਦਾ, ਕਈ ਬਾਬੇ ਇਹੋ ਜਿਹੇ ਆ ਜਿਹੜੇ ਜਨਾਨੀਬਾਜ਼ੀ ਕਰਦੇ ਆ। ਅੱਜ ਦੀ ਕਹਾਣੀ ਤੁਹਾਡੇ ਕੋਲ ਜਿਹੜੀ ਮੈਂ ਲੈ ਕੇ ਆਇਆ, ਸਾਡੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਸਾਡੀ ਇੱਕ ਵੀਡੀਓ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸੇਧ ਦੇਣ ਵਾਸਤੇ ਹੁੰਦੀ ਆ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ।